ਖਾਲਾ ਖਾਲਾ ਸਵਾਦ ਆ ਮਮਾ। ਇਹ ਸਾਡਾ ਮਮਾ ਸ਼ਕੀਨੜ ਆ।
ਖੀਰ ਪੂੜਾ ਨਾਲ ਹੀ ਚਾਹ, ਨਾਲ ਹੀ ਬ੍ਰੈਡ ਪਕੌੜਾ।
ਉਹ ਤਾਂ ਮੇਰੀ ਆਪਦੀ ਟੈਨਸ਼ਨ ਆ, ਮੈਂ ਕਿਵੇਂ ਕਿੱਥੇ ਸੱਟਣਾ, ਕੀ ਕਰੂੰ ਇਹਨਾਂ।
ਲੋ ਜੀ, ਸਵੇਰ ਦਾ ਹੋ ਗਿਆ ਵੇਲਾ, ਚਾਹ ਪੀਂਦੇ ਆ ਸਵੇਰ ਦੀ ਉੱਠ ਕੇ। ਇਹ ਲੇਟ ਉੱਠਿਆ ਸਭ ਤੋਂ।
ਬਾਕੀ ਬਹੁਤ ਸਵਾਦ ਆ। ਕਿੱਥੋਂ ਲੈਂਦੀ ਆ?
ਪਿੰਡੋਂ ਹੀ, ਹੋਟਲ ਤੋਂ।
ਪਕੌੜੇ ਵੀ ਗੱਲ ਬਹੁਤ ਸਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੀ ਪੂਰੀ ਵੀਡੀਓ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ। ਸਾਨੂੰ ਤੁਸੀਂ ਅੱਗੇ ਤੱਕ ਲੈ ਕੇ ਜਾਣਾ, ਤੁਹਾਡੇ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਤੇ ਅਸੀਂ ਹੁਣ ਸਵੇਰ ਦਾ ਵੇਲਾ ਹੋ ਗਿਆ, ਅਸੀਂ ਰੋਟੀ ਖਾ ਰਹੇ ਹਾਂ ਮੱਖਣੀ ਦੇ ਦਹੀਂ ਦੇ ਨਾਲ ਆਲੂ ਦਾ ਪਰੌਂਠਾ, ਨਾਲ ਲੱਸੀ ਆ। ਫਿਰ ਥੋੜਾ ਜਿਹਾ ਕੰਮ ਆ ਇੱਥੇ ਨਾਲ ਹੀ ਪੱਖੋਵਾਲ, ਤੇ ਉਹ ਕੰਮ ਕਰਨ ਜਾਣਾ ਵਾ, ਫਿਰ ਅਸੀਂ ਜਾਵਾਂਗੇ ਕਪੂਰਥਲੇ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੱਖਣ ਦੱਸਣਾ ਭੁੱਲ ਗਏ, ਮੱਖਣ ਵੀ ਆ ਨਾਲ।
ਮੰਮੀ ਮੈਂ ਤੇ ਸਬਜ਼ੀ ਦੀ ਤਿਆਰੀ ਕਰ ਰਹੀ, ਗੋਭੀ ਕੱਟ ਰਹੀ ਹੈ, ਦੁਪਹਿਰੇ ਬਣਾਉਣੀ ਆ।
ਮਾਮਾ ਆ ਬੈਠਾ ਡੋਰ ਨਾ। ਹੂੰ
ਮਾਮਾ ਵੀ ਰੋਟੀ ਦੀ ਵੇਟ ਕਰਦਾ ਆਪਦੀ।
ਰੋਟੀ ਠੀਕ ਕਰਦਾ ਹੈ।
ਸਬਸਕ੍ਰਾਈਬ ਕਰ ਦੋ ਚੈਨਲ ਨੂੰ ਮਾਮਾ ਕਹੀਂ।
ਮਾਮਾ ਘੜੀ ਲਈ ਬੈਠਾ, ਟਾਈਮ ਤੇ ਰੋਟੀ ਮੰਗਦਾ ਐਨ।
ਮਾਮਾ ਕਹਿੰਦਾ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦੋ, ਕਰ ਦੋ। ਮਾਮਾ ਕਹਿੰਦਾ ਕਰ ਦੋ, ਕਰ ਦੋ।
ਲਾਈਕ ਵੀ ਕਰਦੀ ਮਾਮਾ ਹੈਂ, ਤੇ ਸ਼ੇਅਰ ਵੀ, ਕਮੈਂਟ ਵੀ। ਚੱਲ ਠੀਕ ਆ।
ਹੇ
ਹਾਂਜੀ, ਸੇਵਾ ਕੇਂਦਰ ਵਾਲਾ ਹੋ ਗਿਆ ਸੀਗਾ ਜੀ ਕੰਮ ਸਾਡਾ ਇੱਥੇ। ਅਪਲਾਈ ਕਰਤਾ, ਉਹ ਕਹਿੰਦੇ ਬਾਕੀ ਤੁਸੀਂ ਏਸੀ ਦਾ ਕੋਈ ਬੰਦ ਨਹੀਂ ਕੀਤਾ।
ਏਸੀ ਫੇਰ ਬੰਦ ਕਰਤਾ।
ਇੱਕ ਮਿੰਟ ਰੁਕ ਜਾਓ ਯਾਰ, ਆਵਾਜ਼ ਵਿੱਚ ਹਵਾ ਦੀ ਆਉਂਦੀ ਆ, ਫਿਰ
ਇਹ ਚ ਗੱਡੀ 'ਚ ਏਸੀ ਬਹੁਤ ਬੰਦ ਕਰਦੇ ਆ।
ਆਵਾਜ਼ ਬਹੁਤ ਜ਼ਿਆਦਾ, ਫਿਰ ਡਿਸਟਰਬੈਂਸ ਆਉਂਦੀ ਆ, ਫਿਰ ਸੁਣਦਾ ਨਹੀਂ ਹੈਗਾ ਸਾਫ। ਤੇ ਸੇਵਾ ਕੇਂਦਰ ਦਾ ਕੰਮ ਹੋ ਗਿਆ ਸਾਡਾ। ਦੇਖੋ ਸੇਵਾ ਕੇਂਦਰ ਸਾਹਮਣੇ ਪੱਖੋਵਾਲ ਆਏ ਸੀਗੇ ਤੇ ਇਹ ਕਹਿੰਦੇ ਵੀ ਬਾਕੀ ਤੁਸੀਂ ਤੁਹਾਡੀ ਕਾਰਵਾਈ ਜਿਹੜੀ ਰਹਿ ਗਈ, ਪ੍ਰਿੰਟ ਆਊਟ ਵਗੈਰਾ ਤੁਹਾਡਾ ਉੱਥੋਂ ਨਿਕਲ ਜਾਊਗਾ ਬਾਕੀ ਦਾ, ਤੇ ਕਪੂਰਥਲੇ ਤੋਂ ਹੋ ਜਾਊ ਬਾਕੀ ਕੰਮ ਸਾਡਾ। ਅੰਦਰ ਲੈਣ ਚੱਲਿਆ ਬ੍ਰੈਡ ਪਕੌੜੇ, ਅੱਜ ਕਹਿੰਦਾ ਬ੍ਰੈਡ ਪਕੌੜੇ ਖਵਾਉਣੇ ਆ ਤੁਹਾਨੂੰ। ਤੇ ਅੱਜ ਇਹ ਵਿਚਾਰੀ ਡਾਊਨ ਆ, ਅਕਲ ਜਾਨ ਨਿਕਲ ਗਈ।
ਅਜੇ ਅਕਲ ਜਾੜ ਨਿਕਲ ਗਈ ਤੇ ਅਕਲ ਜਮਾਂ ਹੀ ਖਤਮ ਹੋ ਗਈ।
ਹਾਂ ਸਹੀ ਗੱਲ ਆ।
ਹੁਣ ਇਹ ਬੇਅਕਲ ਹੋ ਗਈ ਅੱਜ ਤੋਂ ਬਾਅਦ।
ਹੂੰ
ਹੋਰ ਆ ਦੋ ਆ
ਹੈ ਅਕਲ ਜਾੜ ਤਾਂ ਇੱਕ ਹੀ ਆ,
ਦੋ ਆ ਹੋਰ।
ਦੋ ਅਕਲ ਜਾੜ ਸੀ ਤੇਰੇ, ਹੁਣ ਜਮਾਂ ਹੀ ਖਤਮ ਹੋ ਗਈ। ਇਹਦੇ ਅਕਲ ਜਾੜਾਂ ਦੋ ਸੀ,
ਕਿੰਨੇ ਰਹਿ ਗਈਆਂ ਹੁਣ?
ਇੱਕ ਰਹਿ ਗਈ। ਇੱਕ
ਅੱਧੀ ਅਕਲ ਰਹਿ ਗਈ।
ਉਹ ਡੈਡੀ ਨੇ ਇੱਕ ਮਿੰਟ ਚ ਛੇਤੀ
ਤੂੰ ਚਾਹ ਕਰ ਦੇ।
ਡਾਕਟਰ ਕਹਿੰਦਾ ਦਿਮਾਗ ਇਹਦਾ ਬਾਹਲਾ ਹੈ, ਘਟਾਓ ਥੋੜਾ ਜਿਹਾ ਕਹਿੰਦੇ।
ਕੀ ਆ ਤੂੰ ਝੂਠ ਕਿਆ ਫਿਰਦੇ।
ਹੈ ਰਵਿੰਦਰ?
ਖਾਲਾ ਖਾਲਾ। ਓ ਓ ਓਏ ਓਏ, ਇਹ ਕੀ ਕਰਤਾ? ਚੱਲ ਵੱਢ।
ਨਿੱਕੀ ਨਿੱਕੀ ਨਿੱਕੀ।
ਸਵਾਦ ਆ ਮਮਾ। ਇਹ ਸਾਡਾ ਮਮਾ ਸ਼ਕੀਨੜ ਆ, ਹਨਾ?
ਜਿਹਨੂੰ ਮੈਂ ਕੱਲਾ ਬ੍ਰੈਡ ਲਿਆ ਕੇ ਦਿੰਦਾ, ਇਹਨੇ ਖਾਣਾ ਨਹੀਂ ਸੀ। ਸੌਸ ਕਹਿੰਦਾ, ਸੌਸ ਲਿਆ, ਹਨਾ ਕਹਿੰਦਾ ਸੀ ਨਾ। ਹਾਂ। ਕਿੰਨੇ ਦੀ ਹੋ ਗਈ? ਸਵਾਦ ਹੈ? ਕਿੰਨੇ ਕੁ? ਬਹੁਤ।
ਪਹਿਲਾਂ ਖਾਧਾ ਇਹ, ਪਹਿਲੇ ਵੀ ਤੇ ਚਾਹ ਚਾਹ ਤੋਂ ਦੋ ਮਿੰਟ ਬਾਅਦ ਖਾਧਾ ਬ੍ਰੈਡ ਪਕੌੜਾ, ਬ੍ਰੈਡ ਪਕੌੜਾ ਤੇ ਇੱਕ ਮਿੰਟ ਬਾਅਦ ਖਾਧਾ ਖੀਰ ਨਾਲ ਪੂੜਾ ਸਟਾਰਟ। ਪਿੱਛੇ ਕੱਪ 'ਚ ਚਾਹ ਪਈ ਆ। ਪੰਜ ਮਿੰਟ ਦੇ ਅੰਦਰ ਅੰਦਰ ਕੀ ਕੁਝ ਖਾ ਪੀ ਲਿਆ।
ਨਾਟਕ ਕਰਾਂਗੇ ਬੰਦਾ
ਨਾਟ ਗਿਆਰਾਂ ਬੰਦਾ ਇਹ, ਨਾਟ ਗਿਆਰਾਂ, ਜੋ ਮਰਜ਼ੀ ਪਾਈ ਚੱਲੋ।
ਨਹੀਂ ਐ ਦੱਸੋ, ਥੋੜਾ ਚਾਹ ਦੇ ਹੋਰ ਲੱਗਿਆ ਆ, ਬਣੇ ਪਏ ਨੇਗੇ ਪਲੇਟ 'ਚ ਧਰੇ ਨੇ।
ਇਹ ਸਰੀਰ ਚ ਕੀ ਗੜਬੜ?
ਨਹੀਂ ਨਹੀਂ, ਖੀਰ ਪੂੜਾ ਨਾਲ ਹੀ ਚਾਹ, ਨਾਲ ਹੀ ਬ੍ਰੈਡ ਪਕੌੜਾ।
ਜਿਹਨੇ ਖਾਣੇ ਆ ਉਹਨੂੰ ਦੇਖੋ, ਉਹ ਆਪੇ ਦੇਖੂ। ਉਹ ਤਾਂ ਮੇਰੀ ਆਪਦੀ ਟੈਨਸ਼ਨ ਆ, ਮੈਂ ਕਿਵੇਂ ਕਿੱਥੇ ਸੱਟਣੇ ਆ, ਕੀ ਕਰੂੰ ਇਹਨਾਂ। ਇਹ ਦੋਨੇ ਭੈਣਾਂ ਭਾਈਆਂ ਨੂੰ ਕੋਈ ਕੰਮ ਨਹੀਂ ਹੈਗਾ, ਲੁੱਡੋ ਹੀ ਖੇਡੀ ਜਾਣੀ ਆ ਬਸ। ਆਹ ਲੱਗੇ ਪਏ ਨੇਗੇ।
ਮਜ਼ਾ ਆਉਂਦਾ ਲੂਡੋ ਖੇਡਣ ਆ ਜਾਂਦਾ।
ਭਰਜਾਈ ਤੇਰੀ ਬਿਮਾਰ ਪਈ ਹੈਗੀ, ਰੋਟੀ ਪਾਣੀ ਕਰ ਲਾ।
ਰੋਟੀ ਕਿਹਨੇ ਖਾਣੀ ਦੇਖਣ ਦੁਪਹਿਰੇ ਹੁਣ?
ਮੈਂ ਖਾਣੀ ਆ।
ਪੂੜੇ ਹਜਮ ਹੋ ਗਏ।
ਉਹ ਮੈਂ ਦੇਖੂੰ ਵੀ ਮੈਂ ਕਿੱਥੇ ਸਿੱਟ ਰਿਹਾ। ਮੈਂ ਚਾਹੇ ਨਾਲ ਕਰੋ ਥੈਲੀ ਬੰਨੀ ਹੋਵੇ ਨਾਲ ਉਹ ਚ ਪਾਈ ਜਾਂਦਾ ਹੋਵਾਂ, ਮੈਂ ਜਾ ਕੇ ਖਾ ਲਈਏ।
ਬਣਾ ਦਾਂਗੇ, ਬਣਾ ਦਾਂਗੇ ਰੋਟੀ, ਬਣਾ ਦਾਂਗੇ ਰੋਟੀ, ਟਾਈਮ ਤਾਂ ਹੋ ਜਾਂਦਾ ਰੋਟੀ ਦਾ।
ਚੱਲ ਬਾਹਰ ਤਾਂ ਖੋਲਦਾ ਨਹੀਂ।
ਤੁਸੀਂ ਆਪ ਹੀ ਕਹਿ ਦੋ।
ਆਓ ਚੱਲੀਏ ਅੰਦਰ,
ਆ ਕੁਲਵਿੰਦਰ ਫੇਰ ਮੂਹਰੇ ਅੜ ਕੇ ਖੜ ਗਿਆ, ਕਹਿੰਦਾ ਜਾਣਾ ਨਹੀਂ, ਕਹਿੰਦਾ ਮੇਰੀ ਘਰ ਵਾਲੀ ਦੀਆਂ ਜਾੜਾਂ ਨਿਕਲੀਆਂ ਨੇਗੀਆਂ। ਉਹ ਰੁਪਿੰਦਰ ਦੀ ਥੋੜੀ ਜਿਹੀ ਪ੍ਰੋਬਲਮ ਹੋ ਗਈ ਸੀਗੀ, ਇੱਕ ਜਾੜ ਕਢਾ ਕੇ ਲੈ ਕੇ ਆਇਆ ਅੱਜ ਇਹ, ਤੇ ਉਹਦੇ ਕਰਕੇ ਕਹਿੰਦਾ ਵੀ ਭਾਈ ਸਾਨੂੰ ਤਾਂ ਔਖਾ ਕੰਮ ਦਾ।
ਆਓ ਚੱਲੀਏ ਫਿਰ,
ਨਹੀਂ ਇੱਕ ਡੰਗ ਦੀ ਚੱਲ ਰਾਤ ਦੀ ਰੋਟੀ ਲੈ ਜੂ ਫਿਰ ਕੱਲ ਨੂੰ ਹੈ ਕੱਲ ਆਵਾਂ।
ਫਰਕ ਪੈ ਜੂ ਉਹਨਾਂ ਚੱਲ ਆਰਾਮ ਆ ਜਾਣਾ। ਹੋਰ ਆ ਜਾਓ।
ਉਹ ਤਾਂ ਆਪ ਕਹੀ ਜਾਂਦੇ ਵੀ ਕੱਲ ਨੂੰ ਫੇਰ ਰਹੋ। ਹਾਂਜੀ, ਮੈਂ ਤੁਹਾਨੂੰ ਪਤਾ ਵਾ ਵੀ ਅਸੀਂ ਸ਼ਨੀਵਾਰ ਦੇ ਸੰਗਰੂਰ ਗਏ ਹੋਏ ਸੀਗੇ ਤੇ ਸੰਗਰੂਰ ਅਸੀਂ ਸਾਨੂੰ ਇਹਨਾਂ ਨੂੰ ਕੰਮ ਸੀਗਾ, ਬਾਕੀ ਅਸੀਂ ਮਾਮਾ ਜੀ ਦੇ ਘਰੇ ਪਤਾ ਲੈਣਾ ਸੀ। ਇੱਕ ਮਾਮਾ ਜੀ ਦੇ, ਇੱਕ ਮਾਮੀ ਦੇ ਘਰੇ ਚਲੇ ਗਏ ਸੀਗੇ ਵੀ ਬਾਹਰੋਂ ਆਏ ਸੀ, ਚੱਲ ਮਿਲੇ ਆਵਾਂਗੇ। ਨਾਲੇ ਮੰਮੀ ਮਰ ਡੈਥ ਹੋ ਗਈ ਸੀਗੀ, ਉਹਦਾ ਅਫਸੋਸ ਕਰੇ ਆਏ ਆ। ਫਿਰ ਅਸੀਂ ਸਾਨੂੰ ਇੱਥੇ ਕੰਮ ਸੀਗਾ, ਆਪਦਾ ਹੀ ਕਾਗਜ਼ ਜਿਹਾ ਠੀਕ ਕਰਵਾਉਣਾ ਸੀ ਇੱਕ ਅਸੀਂ ਤੇ ਸੁਵਿਧਾ ਕੇਂਦਰ ਦੇ ਵਿੱਚ, ਤੇ ਉਹ ਇੱਥੇ ਹੀ ਹੋਣਾ ਸੀਗਾ ਤੇ ਉਹ ਕਰਵਾਇਆ ਅੱਜ। ਤੇ ਅੱਜ ਅਸੀਂ ਜਾਣਾ ਸੀਗਾ, ਅਸੀਂ ਤਿਆਰੀ ਸਾਰੀ ਕਰ ਲਈ ਸੀਗੀ। ਤੇ ਨਾ ਅੱਜ ਮੇਰੀ ਭਾਬੀ ਨੇ ਅਕਲ ਜਾੜ ਕਢਵਾਈ ਆ, ਕਾਫੀ ਟਾਈਮ ਦਰਦ ਹੁੰਦਾ ਸੀ ਉਹਦੇ, ਤੇ ਡਾਕਟਰ ਨੇ ਉਹਨੂੰ ਦਵਾਈ ਦੇ ਕੇ ਦਰਦ ਪਹਿਲਾਂ ਰੋਕਿਆ, ਫਿਰ ਅੱਜ ਉਹਦੀ ਅਕਲ ਜਾੜ ਕੱਢੀ ਆ। ਤੇ ਹੁਣ ਉਹ ਕਢਵਾ ਕੇ ਤਾਂ ਆਈ ਹੋਈ ਹੈ ਗਿਆਰਾਂ ਕੁ ਵਜੇ ਦੀ ਸਵੇਰ ਦੀ, ਪਰ ਹੁਣ ਉਹਦੇ ਉਦੋਂ ਦਾ ਸੁੰਨ ਸੀਗਾ, ਮਤਲਬ ਦਰਦ ਨਹੀਂ ਹੋਇਆ, ਹੁਣ ਕਾਫੀ ਤਕਲੀਫ ਹੋ ਰਹੀ ਆ। ਆਹ ਸਾਰਾ ਜਬਾੜਾ ਦੁਖ ਰਿਹਾ, ਸਿਰ ਦੁਖ ਰਿਹਾ ਨਾਲ, ਤੇ ਭਾਬੀ ਰੋ ਕੇ ਹਟੀ ਆ ਕਾਫੀ, ਹੁਣ ਦਰਦ ਹੁੰਦਾ ਸੀਗਾ ਤੇ ਭਾਬੀ ਪਈ ਆ ਹੁਣ। ਫਿਰ ਅਸੀਂ ਜਾਂਦੇ ਸੀਗੇ, ਵੀਰਾ ਕਹਿੰਦਾ ਕਹਿੰਦਾ ਤੂੰ ਕਿਹੋ ਜਿਹੀ ਕੁੜੀ ਆ, ਤੇਰੀ ਭਰਜਾਈ ਬਿਮਾਰ ਆ, ਰੋ ਰਹੀ ਆ ਕਿ ਤੂੰ ਜਾ ਰਹੀ ਆ ਸਹੁਰਿਆਂ ਨੂੰ। ਕਹਿੰਦਾ ਵੀ ਹਾਏ ਹਾਏ ਇਹੋ ਜਿਹੀ ਕੁੜੀ ਮੈਂ ਕਹਿੰਦਾ ਤੈਨੂੰ ਦੇਖੀ ਹੈਗੀ। ਤੇ ਮੈਨੂੰ ਕਹਿਣ ਲੱਗ ਗਿਆ।
ਤੇ ਫਿਰ ਹਨਾ ਕਹਿੰਦਾ ਵੀ ਤੁਹਾਡਾ ਇੱਕ ਡੰਗ, ਕਹਿੰਦਾ ਸਾਡਾ ਇੱਕ ਇੱਕ ਡੰਗ ਸਾਡਾ ਕ- ਕਢਾ ਦੇ ਹੋਰ, ਵੀ ਰੋਟੀ ਰੂਟੀ ਜਦ ਪਕਾਏਂਗੀ ਦਾਲ ਸਬਜ਼ੀ ਬਣਾ ਦੇ ਸਾਡੀ, ਵੀ ਨਾਲੇ ਚੱਲ ਇਹਦੇ ਨਾਲ ਇਹਦੇ ਨਾਲ ਕੋਲ ਰਹੇਂਗੀ ਤੂੰ, ਮਾੜਾ ਮੋਟਾ ਵੀ ਬਿਮਾਰ ਆ। ਕਹਿੰਦਾ ਕੱਲ੍ਹ ਨੂੰ ਸਾਰੇ ਚਲੇ ਜਾਇਓ। ਤਾਂ ਕਰਕੇ ਫਿਰ ਅਸੀਂ ਰਹਿ ਪਏ। ਹੁਣ ਮੈਂ ਦਾਲ ਸਬਜ਼ੀ ਬਣਾਉਣ ਲੱਗੀ ਹਾਂ, ਗੋਭੀ ਦੀ ਸਬਜ਼ੀ ਬਣਾਇਆ ਤੇ ਹੁਣ ਮੈਂ ਦਾਲ ਬਣਾਉਣ ਲੱਗੀ ਹਾਂ ਤੇ ਫਿਰ ਮੈਂ ਆਟਾ ਗੁੰਨ ਕੇ ਰੋਟੀ ਬਣਾ ਲੂੰਗੀ, ਫਿਰ ਕੋਮਲ ਫੜਾ ਦੂਗੀ, ਨਾਲੇ ਭਾਂਡੇ ਭੁੰਡੇ ਮਾਂਜ ਦੂ ਕੋਮਲ। ਹਜੇ ਕੋਮਲ ਵੀ ਬਿਮਾਰ ਸੀਗੀ। ਭਾਬੀ ਦੀ ਭਾਬੀ ਤੇ ਬਹੁਤ ਮਤਲਬ ਦਰਦ ਹੋ ਰਿਹਾ ਹੁਣ ਉਹਦੇ ਜਾੜ ਤੇ ਕਢਾਈ ਕਰਕੇ। ਟਾਂਕੇ ਲਾਏ ਡਾਕਟਰ ਨੇ, ਦੋ ਤਿੰਨ ਖਣੇ ਟਾਂਕੇ ਲਾਏ ਆ ਜੜ ਕੱਢ ਕੇ, ਤੇ ਤਕਲੀਫ ਕਾਫੀ ਆ ਉਹਨੂੰ। ਚਲੋ ਜੀ ਨਾ, ਜੇ ਹੁਣ ਔਖ ਪਈ ਆ, ਅੱਗੇ ਅੱਗੇ ਪਿੱਛੇ ਆਪਾਂ ਰਹਿ ਪਏ ਨੇ ਹੁੰਨੇ ਆ, ਜਦ ਨਾ ਰਹੇ ਨਾ ਫਿਰ ਤਾਂ ਗਲਤ ਗੱਲ ਆ, ਕਿਉਂਕਿ ਕਬੀਰਾ ਫਿਰ ਕਾਫੀ ਕਹਿ ਕੇ ਗਿਆ ਵਿਚਾਰਾ। ਮੈਂ ਉਹਨੂੰ ਕਹਿੰਦੀ, ਮੈਂ ਕਿਹਾ ਤੂੰ ਤਾਂ
ਮੰਮੀ ਪਹਿਲਾਂ ਆਹ ਭਾਂਡੇ ਜਿਹੇ ਮਾਂਜ ਕੇ ਹਟੇ ਨੇ ਇਹਨਾਂ ਦੇ, ਤੇ ਉਹ ਕੱਪੜੇ ਲੀੜੇ ਧੋਈ ਜਾਂਦੇ ਆ ਬੈਠੇ, ਪਤਾ ਨਹੀਂ ਕੀ ਕਰੀ ਜਾਂਦੇ ਆ ਜੀ।
ਇਹ ਜਿਹੜੇ ਉਹ ਸੀਗੇ ਨਾ ਅੰਦਰ ਲੀਰਾ ਲੂਰਾ ਫੇਰੀਆਂ ਸੈਲਫਾਂ ਤੇ, ਅੱਜ ਜਵਾਕਾਂ ਨੇ ਵਿਚਾਰਿਆਂ ਨੇ ਸਿਰੇ ਲਾਈ ਆ ਰਸੋਈ ਸਾਰੀ। ਫੇਰ ਮੈਂ ਕਿਹਾ ਚੱਲ ਇਹ ਮੈਂ ਧੋ ਦਿੰਨੀ ਆ।
ਟਮਾਟਰ ਅੱਧਾ ਕਿੱਲੋ ਪਾਏ ਟਮਾਟਰ ਆ।
ਹਾਂਜੀ, ਹੋਰ ਜੀ
ਖੀਰੇ ਖੀਰੇ ਖੀਰੇ
ਵਧੀਆ ਵਧੀਆ।
ਫਿਰ ਸੱਠ ਹੀ ਲੈ ਲਓ, ਕੋਈ ਗੱਲ ਨਹੀਂ।
ਇੱਧਰ ਦੀ ਗੱਡੀਆਂ ਲੰਘਣੀਆਂ, ਇੱਧਰ ਖੜ ਜਾਓ ਆ ਕੇ।
ਪਾ ਦੇ ਦੇ। ਕੁਛ ਦੇਖਦਾ ਨੇਰੇ ਹੋਇਆ ਆ?
ਆ ਦੇਖ ਲਈ, ਇਹ ਲਾਈਟ ਮਾਰਤੀ ਆ, ਦੇਖੋ ਜੋ ਮਰਜ਼ੀ ਲਾਓ।
ਮੈਨੂੰ ਤਾਂ ਕੁਛ ਨਹੀਂ ਦੇਖਦਾ। ਵਿੱਚ ਕੀ ਰੱਖਿਆ ਹੋਇਆ ਅੰਕਲ ਨੇ?
ਆ ਤੋਰੀਆਂ ਪਈਆਂ ਨੇ, ਆ ਘੀਆ ਪਿਆ, ਪੱਤ ਗੋਭੀ ਪਈ ਆ, ਸ਼ਿਮਲਾ ਮਿਰਚ ਪਈ ਆ, ਭਿੰਡੀਆਂ ਪਈਆਂ ਨੇ, ਗੋਭੀ ਪਈ ਆ, ਕੱਦੂ ਪਿਆ।
ਇਹ ਸਬਜ਼ੀਆਂ ਬਥੇਰੀਆਂ ਨੇ
ਥੋੜੇ ਕੱਚੇ ਕੱਚੇ ਜਿਹੇ ਪਾ ਦਿਓ।
ਹੈ ਭੈਣ, ਵਧੀਆ ਨੇ ਸਾਰੀ, ਸਾਰੇ ਵਧੀਆ ਨੇ, ਸਾਫ ਸਾਫ ਸਾਰੀ।
ਸਬਜ਼ੀ ਕਿਹੜੀ ਲੈਣੀ ਆ
ਜਿਹੜੀ ਮਰਜ਼ੀ ਲੈ ਲਓ ਦੇਖ ਕੇ ਜੀ,
ਦੱਸੋ?
ਲੈ ਲਓ ਜਿਹੜੀ ਮਰਜ਼ੀ ਲੈ ਲਓ।
ਫਿਰ ਵੀ
ਭਿੰਡੀ ਲੈ ਲਓ, ਭਿੰਡੀ ਕੀ ਰੇਟ ਆ ਦੇਖੋ।
ਰੇਟ ਤਾਂ ਲਾ ਲਾਂਗੇ ਬਾਈ, ਚੱਲੋ ਬਸ ਰੇਟ ਲਾ ਲਾਂਗੇ ਬਾਈ, ਚੱਲੋ
ਹੂੰ।
ਰੇਟ ਤਾਂ ਅੰਕਲ ਨੇ ਆਈ ਦੇ ਦੇਣੀ ਆਪਾਂ ਨੂੰ।
ਲੈ ਜਾਓ, ਲੈ ਜਾਓ, ਲੈ ਲਓ।
ਯੁਵਰਾਜ ਕਹਿੰਦਾ ਮੈਨੂੰ ਮਿਲਿਆ ਸੀ, ਤੁਸੀਂ ਮਿਲਿਆ ਸੀ ਉਹਨੂੰ?
ਹਾਂ, ਮਿਲਦੇ ਰਹਿੰਦੇ ਉੱਥੇ, ਟਿਊਸ਼ਨ ਤੇ ਜਾਂਦਾ ਹੁੰਦਾ ਉਦੋਂ।
ਕਹਿੰਦੀ ਉਹ ਕਹਿੰਦਾ ਮੈਂ ਤਾਂ ਆਉਂਦਾ ਨਹੀਂ।
ਨਹੀਂ, ਪਹਿਲਾਂ ਆਇਆ ਸੀਗਾ ਵੀ ਤੇਰੇ, ਫਿਰ ਬੀਬੀ ਦਾ ਫੋਨ ਆ ਗਿਆ, ਫਿਰ ਮੈਂ ਆ ਜਾਂਦਾ ਮੈਂ ਫਿਰ।
ਲੈ ਭਾਂਡਾ ਫੜਾ ਅੰਕਲ, ਖੀਰੇ ਪਾ ਦਾ।